ਸੋ ਪਹਿਲਾਂ ਮੇਰੇ ਵੱਲੋਂ ਸਾਰਿਆਂ ਦਾ ਜੈ ਜੀ। ਮੈਂ ਧੰਨਵਾਦ ਕਰਦਾ ਹਾਂ ਚੈਨਲ ਵਾਲਿਆਂ ਦਾ ਜਿਹੜੇ ਇਸ ਚੈਨਲ ਨੂੰ ਵੀ ਵੀ ਨਾਦ ਲੰਦਾ ਹੈ ਹੱਦ ਤੱਕ ਇਹ ਖਬਰ ਪਹੁੰਚ ਰਹੀ ਹੈ। ਸੋ ਸਾਰਿਆਂ ਨੂੰ ਮੈਂ ਇੱਕ ਅਪੀਲ ਕਰਦੀ ਚਾਹੁੰਦਾ ਹਾਂ। ਤੇ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਨਾਮ ਕੁਲਦੀਪ ਸਿੰਘ। ਮੈਂ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਆ। ਪਰ ਸਾਡੀ ਲੀਗਲ ਐਕਸ਼ਨ ਕਮੇਟੀ ਜਿਵਾਲ ਇੰਡੀਆ ਜਿਨ੍ਹਾਂ ਨੇ ਮੈਨੂੰ ਪੰਜਾਬ ਇੰਚਾਰਜ ਕੀਤੀ ਜ਼ਿੰਮੇਵਾਰੀ ਦਿੱਤੀ ਆ ਉਹ ਅਸੀਂ ਇੱਥੇ ਬਹੁਤ ਹੀ ਵਧੀਆ ਮਰਗ ਕਰ ਰਹੇ ਆ। ਸੋ ਮੈਂ ਤੁਹਾਨੂੰ ਇਸ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਜਿਵੇਂ ਪਿਛਲੇ ਦਿਨਾਂ ਤੋਂ ਕੁਝ ਦਿਨਾਂ ਤੋਂ ਅਸੀਂ ਇੱਕ ਵੀਡੀਓ ਜਿਹਦੇ ਵਿੱਚ ਬੇਬਨੇਯਾਤ ਪਾਸਟਰ ਬਜਿੰਦਰ ਸਿੰਘ ਦੇ ਉੱਤੇ ਤੱਬੇ ਲੱਗੇ ਨੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਹੜੇ ਕਿ ਦੋ ਵਿਅਕਤੀ ਜਿਹਦੇ ਵਿੱਚ ਵਿਜੀਮਾਨ ਦੀ ਉਹ ਚੰਦਨ ਜੀ ਜਿਨ੍ਹਾਂ ਦੇ ਪਿਛਲੇ 2-3 ਮਹੀਨਿਆਂ ਤੋਂ ਉਹਨਾਂ ਦੇ ਉੱਤੇ ਐਫਆਰ ਕਰਵਾਈ ਗਈ ਸੀ ਪਾਸਟਰ ਬਜਿੰਦਰ ਸਿੰਘ ਦੀ ਵੱਲੋਂ 14 12 2024 ਨੂੰ ਨਾ ਤਾਂ ਉਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਨਾ ਮੈਂ ਕੋਈ ਅरेस्ट ਪਾਈ ਗਈ ਸੋ ਉਹਨਾਂ ਨੂੰ ਉਸੇ ਤਹਿਤ ਕਾਰਕੰਦ ਹੋਇਆ ਆ ਇਹ ਥੋੜੇ ਦਿਨ ਪਹਿਲਾਂ ਇਹਨਾਂ ਕੁੜੀ ਨੂੰ ਆਪਣੇ ਵਿੱਚ ਇਨਵੋਲ ਕਰਕੇ ਉਹਨਾਂ ਦੋਨਾਂ ਨੇ ਉਹਨਾਂ ਦੇ ਐਫਆਰ ਕਰਵਾ ਦਿੱਤੀ ਗਈ ਆ ਅਸੀਂ ਇਹ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਇਦਾਂ ਦੀ ਵਿਰੋਧੀ ਤਾਕਤਾਂ ਨੇ ਜੋ ਦੂਜੀਆਂ ਏਜੰਸੀਆਂ ਨਾਲ ਵਲ ਕੇ ਸਾਡੀ ਕਸਟਮਲਟੀ ਨੂੰ ਸਾਈਕੋਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ ਨੱਤ ਪਾਈ ਜਾਵੇ ਸੋ ਜੋ ਇਹਨਾਂ ਨੇ ਇੱਕ ਨਿੱਜੀ ਚੈਨਲ ਆਪਣਾ ਬਣਾਇਆ ਹੋਇਆ ਜਿਹਦਾ ਨਾਮ ਹੈਗਾ ਬਾਈਬਲ ਇਫੈਕਟ ਟੀਵੀ ਚੈਨਲ ਉਹ ਬੰਦ ਕੀਤਾ ਜਾਵੇ ਉਹ ਜਿਹੜੀ 14 12 2024 ਦੇ ਵਿੱਚ ਇਹਨਾਂ ਦੇ ਉੱਤੇ ਆਪਰਾਧ ਕੀਤੀ ਗਈ ਇਹਨਾਂ ਚੰਦਨਜੀਤ ਉੱਤੇ ਤੇ ਵਿਜੇ ਮਾਨਵੇਦ ਉੱਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਇਹਨਾਂ ਤੇ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜੋ ਪਾਸਟਰ ਵਜਿੰਦਰ ਦੇ ਉੱਤੇ ਕੈਫਰ ਕਰਵਾਈ ਗਈ ਹੈ ਉਹਨੂੰ ਰੱਦ ਕੀਤਾ ਜਾਵੇ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਗਰ ਇਹ ਸਾਰਾ ਕੁਝ ਨਹੀਂ ਕਰਦੇ ਇਨਸਾਫ ਨਹੀਂ ਦਿੱਤਾ ਜਾਂਦਾ ਜੋ ਇਹਨਾਂ ਨੇ ਕੱਲ ਕਾਨਫਰੰਸ ਕਰਕੇ ਇੱਕ ਬਹੁਤ ਵੱਡੀ ਕਾਲ ਦਿੱਤੀ ਹੈ ਪੰਜਾਬ ਬੰਦ ਕਰਨ ਦੀ ਉਹਦਾ ਅਸੀਂ ਲੀਗਲ ਐਕਸ਼ਨ ਕਮੇਟੀ ਆਲ ਇੰਡੀਆ ਪੂਰਾ ਪੂਰਾ ਸਮਰਥਨ ਕਰੇਗੀ ਔਰ ਮੈਂ ਅਪੀਲ ਕਰਦਾ ਹਾਂ ਬਾਕੀ ਜਥੇਬੰਦੀਆਂ ਨੂੰ ਵੀ ਜਿੰਨੇ ਵੀ ਸਾਡੇ ਪੰਜਾਬ ਦੀਆਂ ਜਥੇਬੰਦੀਆਂ ਪੰਜਾਬ ਤੋਂ ਬਾਹਰ ਕੰਮ ਕਰ ਰਹੀਆਂ ਨੇ ਸੋ ਮਨਨੋ ਫੀਲ ਕਰਦਾ ਕਿ ਪਸ ਬਜੰਦਰ ਮਿਨਿਸਟਰੀ ਦਾ ਪੂਰਾ ਪੂਰਾ ਸਾਥ ਦੇਓ ਔਰ ਆਉਣ ਵਾਲੇ 12 ਤਰੀਕ ਜਿਹੜੀ 12 3 2025 ਦੀ ਟਕਾਲ ਦਿੱਤੀ ਗਈ ਹੈ ਪੰਜਾਬ ਬੰਦੀ ਜੇ ਪਰਚਾ ਰੱਦ ਨਹੀਂ ਕਰਦੇ ਅਸੀਂ ਪੂਰਾ ਪੂਰਾ ਸਮਰਥਨ ਦੇਵਾਂਗੇ ਔਰ ਜੋ ਵੀ ਸਾਨੂੰ ਉੱਥੋਂ ਹੁਕਮ ਲਾਗੂ ਕੀਤਾ ਜਾਏਗਾ ਅਸੀਂ ਇਹਨਾਂ ਦਾ ਪੂਰਾ ਪੂਰਾ ਡਟ ਕੇ ਸਾਥ ਦੇਵਾਂਗੇ ਔਰ ਜਿਹੜੇ ਵਿਗਧਾਮ ਕਰ ਰਹੇ ਨੇ ਸਾਡੀ ਕੌਮ ਨੂੰ ਸਨੈਲਟੀ ਨੂੰ ਇਹਨਾਂ ਦਾ ਪੂਰਾ ਪੂਰਾ ਉਹਨਾਂ ਦਾ ਵਿਰੋਧ ਕਰਾਂਗੇ ਸਭ ਤੋਂ ਪਹਿਲਾਂ ਜੇ ਮੈਂ ਇਹ ਚੈਨਲ ਦੇ ਦੇਖਦੇ ਸਾਰੇ ਪੈਂਸਰਾਂ ਨੂੰ ਹੁੰਜਾਂ ਸੀ ਕਹਿਣਾ ਮੇਰੇ ਤੁਸੀਂ ਜਨਤਨਾਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਅੱਜ ਦੀ ਮੀਟਿੰਗ ਜਰੀਆ ਉਹ ਪਾਸਟਰ ਬਜਿੰਦਰ ਸਿੰਘ ਮਿਨਿਸਟਰੀ ਪਾਸਟਰ ਬਜਿੰਦਰ ਸਿੰਘ ਮਿਨਿਸਟਰੀ ਦੇ ਜੋ ਵਿਵਾਦ ਚੱਲ ਰਿਹਾ ਵਾ ਉਹਦੇ ਮਸਲੇ ਤੇ ਰੱਖੀ ਗਈ ਆ ਕਿਉਂਕਿ ਪਾਸਟਰ ਬਜਿੰਦਰ ਸਿੰਘ ਜੀ ਇੱਕ ਸੱਚੇ ਸੁੱਚੇ ਤੇ ਬਹੁਤ ਵਧੀਆ ਇਮਾਨਦਾਰ ਸੇਵਕ ਨੇ ਜਿਨ੍ਹਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮੈਂ ਵੀਰ ਕੁਮਾਰ ਜ਼ਿਲ੍ਹਾ ਪ੍ਰਧਾਨ ਲੀਗਲ ਐਕਸ਼ਨ ਕਮੇਟੀ ਅੱਜ ਗੱਲ ਕਰਨ ਜਾ ਰਹੇ ਆ ਪਾਸਟਰ ਬਿਲਜਿੰਦਰ ਸਿੰਘ ਮਨਿਸਤਰੀ ਉੱਤੇ ਜੋ ਪਾਸਟਵੀ ਹੁਣਾਂ ਨੇ ਇੱਕ 12 3 2025 ਨੂੰ ਪੰਜਾਬ ਬੰਦਕਾਲ ਦਿੱਤੀ ਆ ਅਸੀਂ ਲੀਗਲ ਐਕਸ਼ਨ ਕਮੇਟੀ ਉਹਨਾਂ ਦਾ ਪੂਰਾ ਸਮਰਥਨ ਕਰਦੇ ਆ ਤੇ ਮੈਂ ਹੋਰ ਵੀ ਕਮੇਟੀਆਂ ਨੂੰ ਬੇਨਤੀ ਕਰਦਾ ਕਿ ਆਉਣ ਤੇ ਇਹ ਜੋ ਪਾਸਟਵੀ ਹੁਣਾਂ ਨਾਲ ਬਿਰਕੜਾ ਹੋ ਰਿਹਾ ਜੋ ਕੋਮ ਨਾਮ ਮਜ਼ਾਕ ਹੋ ਰਿਹਾ ਇਸ ਦਾ ਵਿਰੋਧ ਕਰੀਏ ਇਹ ਪਾਸਟਵੀ ਹੁਣਾਂ ਨਾਲ ਅੱਜ ਦੁੱਖ ਦੇ ਸਮੇਂ 'ਚ ਕਰਨੇ ਧੰਨਵਾਦ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈਲਸ ਦੀ ਕਰਨਾ ਮੇਰਾ ਨਾਮ ਵਿਕਰਮ ਸੇਟੀ ਮੈਂ ਲੀਗਲ ਐਕਸ਼ਨ ਕਮੇਟੀ ਡਿਸਟ੍ਰਿਕਟ ਜਨ ਅਸਕਰ ਤੇ ਜਿਹੜਾ ਪ੍ਰੋਫਟੇਬਲ ਜਿੰ다 ਸਿੰਘ ਦੇ ਖਿਲਾਫ ਜੋ ਵੀ ਐਫਆਰ ਕੀਤੀ ਗਈ ਆ ਮੈਂ ਉਹਦਾ ਔਰ ਆਪਣੀ ਟੀਮ ਉਸ ਦੀ ਬਰੀ ਨਕੀਦੀ ਕਰਦੇ ਆਪਾਂ ਕਿਉਂਕਿ ਉਹਨਾਂ ਦੇ ਬੇਮਨਵਾਦ ਝੂਠੇ ਅੰਜਾਮ ਲਾਏ ਗਏ ਨੇ ਔਰ ਅਸੀਂ ਪਾਸਟਰ ਜਿੰ다 ਸਿੰਘ ਦੇ ਪੂਰੀ ਟੀਮ ਨਾਲ ਹੈ ਉਹਨਾਂ ਦੇ ਅਸੀਂ ਔਰ ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਕਿ ਉਹਨਾਂ ਦੇ ਜਿਹੜਾ ਐਫਆਰ ਕੀਤੀ ਗਈ ਝੂਠੀ ਉਹ ਰੱਦ ਕੀਤੀ ਜਾਵੇ ਔਰ ਜਿਹੜੇ ਪਾਸਟਰ ਮੈਨੂਅਲ ਔਰ ਉਹਨਾਂ ਦਾ ਜਿਹੜਾ ਬੇਟਾ ਆ ਉਹਨਾਂ ਦਾ ਜਿਹੜੀ 14 12 2024 ਦੇ ਵਿੱਚ ਐਫਆਰ ਹੋਈ ਸੀ ਤੇ ਉਹਦੇ ਐਫਆਰ ਦੇ ਉੱਤੇ ਉਹਨਾਂ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ ਔਰ ਜਿਹੜੇ ਵੀ ਉਹਨਾਂ ਤੇ ਪ੍ਰੋਫਿਟੇਬਲ ਜੰਦਰ ਸਿੰਘ ਤੇ ਝੂਠੇ ਇਲਜ਼ਾਮ ਲਾਏ ਗਏ ਨੇ ਉਹਨਾਂ ਦੀ ਐਫਆਰ ਰੱਦ ਕੀਤੀ ਜਾਵੇ ਔਰ ਨਾ ਇਹ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੁੰਦਾ ਕਿ ਜਿਹੜੀ 12 3 2025 ਦੀ ਕਾਲ ਦਿੱਤੀ ਸੀ ਉਹਨਾਂ ਨੇ ਪੰਜਾਬ ਬੰਦ ਦੀ ਅਸੀਂ ਦੇਖੋ ਜੇ ਪਰਚਾ ਨਹੀਂ ਰੱਦ ਕੀਤਾ ਜਾਂਦਾ ਤੇ ਉਸ ਕਾਲ ਦੇ ਉੱਤੇ ਅਸੀਂ ਪੂਰੇ ਉਤਰਾਂਗੇ ਔਰ ਆਪਣੇ ਵੱਡੇ ਕਾਫਲੇ ਦੇ ਨਾਲ ਉਹਨਾਂ ਦਾ ਸਮਰਥਨ ਦਵਾਂਗੇ ਔਰ ਤੁਹਾਡੇ ਚੈਨਲ ਦੇ ਮਸਾਰ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਸਾਰੀਆਂ ਜਥੇਬੰਦੀਆਂ ਨੂੰ ਕਿ ਜੋ ਵੀ ਬਾਦ ਜਥੇਬੰਦੀਆਂ ਨੇ ਜਾਂ ਇੰਡੀਆ ਚੇ ਪੰਜਾਬ ਚ ਜਥੇਬੰਦੀਆਂ ਨੇ ਵੀ ਪ੍ਰੋਫਟ ਬਲਜਿੰਦਰ ਸਿੰਘ ਬਹੁਤ ਇੱਕ ਸੱਚੇ ਸੁੱਚੇ ਇਨਸਾਨ ਨੇ ਪ੍ਰੋਫਟ ਨੇ ਤੇ ਉਹਨਾਂ ਦਾ ਹੀ ਸਾਰੇ ਨਾਲ ਕੇ ਸਾਥ ਦੇਣਾ ਚਾਹੀਦਾ ਔਰ ਸਭ ਨੂੰ ਮੈਂ ਇਹ ਅਪੀਲ ਕਰਦਾ ਸਾਰਿਆਂ ਨੂੰ ਮੇਰੇ ਨਾਲ ਜੈਮਸੀ ਜੀ